ਅੱਜ ਸ੍ਰੀ ਹਰਮੰਦਰ ਸਾਹਿਬ ਨਕਮਸਤਕ ਹੋਣ ਵਾਸਤੇ ਸ੍ਰੀ ਵਾਹਿਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਉਹਨਾਂ ਦਾ ਅਸ਼ੀਰਵਾਦ ਲੈਣ ਵਾਸਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਕਿ 2026 ਜਿਹੜਾ ਸਾਲ ਹੈ ਉਹ ਦੁਨੀਆ ਲਈ ਮੋਲਕ ਲਈ ਔਰ ਖਾਸ ਕਰ ਪੰਜਾਬ ਲਈ ਇਹ ਖੁਸ਼ੀਆਂ ਭਰਿਆ ਹੋਵੇ ਲੋਕੀ ਸੁਖੀ ਰਹਿਣ ਸਮਰਿਧ ਰਹਿਣ ਖੁਸ਼ਹਾਲ ਰਹਿਣ ਕਿਉਂਕਿ ਦੁਨੀਆ 'ਚ ਬੜੀ ਅੰਤਰਕਲ ਹੈ ਹਰ ਪਾਸੇ ਲੜਾਈ ਦਾ ਮਾਹੌਲ ਹੈ ਔਰ ਇਸ ਲਈ ਸਰਬੱਤ ਦੀ ਭਲਾਈ ਵਾਸਤੇ ਅਸੀ ਅਰਦਾਸ ਕਰਨ ਵਾਸਤੇ ਸਾਰੇ ਸਾਥੀਆਂ ਨਾਲ ਆਜ ਸਚਕਾਨ ਸ੍ਰੀ ਹਰਮੰਦਰ ਸਾਹਿਬ ਦਰਸ਼ਨ ਕਰਨ ਵਾਸਤੇ ਆਏ ਆਂ ਔਰ ਮੈਂ ਰਬ ਮੂਰੇ ਹੀ ਅਰਦਾਸ ਕਰਦਾ ਹੈਗਾ ਕਿ ਦੁਨੀਆ ਦੇ ਵਿੱਚ ਸ਼ਾਂਤੀ ਬਣੀ ਰਹੇ ਮੁਲਕ ਆਪਣਾ ਤਰੱਕੀ ਕਰੇ ਔਰ ਖਾਸ ਕਰ ਪੰਜਾਬ ਚੜ੍ਹਦੀ ਕਲਾ ਚ ਰਹੇ ਜੇ ਪਿਛਲੇ ਸਾਲ ਦੀ ਗੱਲ ਕਰੀ ਤਾਂ ਪਿਛਲੇ ਸਾਲ ਪੰਜਾਬ ਨੇ ਬਹੁਤ ਸੰਤਾਪ ਹੋ ਗਿਆ ਹੜ੍ਹ ਆਏ ਇਸ ਸਾਲ ਜਿਹੜੀ ਚੜ੍ਹਦੀ ਕਲਾ ਦੀ ਸਰਬਤੇ ਪੰਗਲੀਆ ਕਰਦੇ ਕਿ 27 ਚੰਗਿਆ ਖੁਸ਼ ਹੋ 226 ਸਾਲ 225 ਤੋਂ ਬਿਹਤਰ ਰਹੇ ਔਰ ਕਾਡੀ ਗੱਲ ਸਹੀ ਹੈ ਪੰਜਾਬ ਨੇ ਬਹੁਤ ਸੰਤਾਪ ਭੋਗਿਆ ਔਰ ਹੁਣ ਤੋਂ ਵੀ ਨਹੀਂ ਕਈ ਸਦੀਆਂ ਤੋਂ ਸੰਤਾਪ ਭੋਗਦਾ ਆ ਪੰਜਾਬ ਪਰ ਇਹ ਪੰਜਾਬ ਪੰਜਾਬੀ ਔਰ ਪੰਜਾਬੀਅਤ ਇਹ ਬਹੁਤ ਵੱਡੀ ਜਿੱਤ ਹੈ ਕਿ ਜਿੰਨੀਆਂ ਵੀ ਔਕੜਾਂ ਆਈਆਂ ਹੁਣ ਜਿੰਨੀ ਵੀ ਮੁਸੀਬਤਾਂ ਆਈਆਂ ਹੁਣ ਜਿਹੜੀ ਵੀ ਚੁਣੌਤੀ ਆਈ ਹੋਏ ਪੰਜਾਬੀਆਂ ਨੇ ਬਹੁਤ ਡਟ ਕੇ ਹਰ ਚੁਣੌਤੀ ਦਾ ਹਰ ਔਕੜ ਦਾ ਮੁਕਾਬਲਾ ਕੀਤਾ। ਸੋ 2027 ਆ ਰਹੀ ਹੈ ਕਿਵੇਂ ਦੀ ਤਿਆਰੀ ਇਸ ਵਾਰ ਦੇਖੋ ਅੱਜ ਤਾਂ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਏ ਆ ਇੱਥੇ ਨਕਮਸਤਕ ਹੋਣ ਕਾ ਵਾਸਤੇ ਆਏ ਆ ਇਹ ਕੋਈ ਸਿਆਸੀ ਦੌਰਾ ਨਹੀਂ ਹੈ ਜਦੋਂ ਸਿਆਸੀ ਤੌਰ ਤੇ ਆਵਾਂਗੇ ਜਰੂਰ 2027 ਦੀ ਵੀ ਗੱਲ ਕਰਾਂਗੇ